ਸੇਵਾਵਾਂ ਗੁਰੂ ਨਾਨਕ ਦੇ ਘਰ ਦੀਆਂ ਬਖਸ਼ਣੀਆਂ। ਕਹਿੰਦੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਭਾਈ ਮਨੀ ਸਿੰਘ ਤੇ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਹੁਕਮ ਲਾ ਕੇ, ਸੰਦੇਸ਼ ਦੇ ਕੇ ਉਹਨਾਂ ਨੂੰ ਉਹਨਾਂ ਦੇ ਕੋਲੋਂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਬੀੜ ਲਿਖਵਾਈ। ਜਦੋਂ ਬੀੜ ਲਿਖਵਾ ਕੇ ਕਾਰਜ ਸੰਪੂਰਨ ਕਰਕੇ ਤੇ ਭਾਈ ਮਨੀ ਸਿੰਘ ਦੀ ਡਿਊਟੀ ਤੇ ਲਾ ਦਿੱਤੀ, ਭਾਈ ਮਨੀ ਸਿੰਘ ਜੀ ਤੁਸੀਂ ਜਾਓ ਅੰਮ੍ਰਿਤਸਰ ਸਾਹਿਬ ਦੀ ਜਾ ਕੇ ਸੇਵਾ ਸੰਭਾਲ ਕਰੋ, ਨਾਲੇ ਉੱਥੇ ਸਿੱਖੀ ਦਾ ਪ੍ਰਚਾਰ ਕਰੋ। ਤੇ ਬਾਬਾ ਦੀਪ ਸਿੰਘ ਸਾਹਿਬ ਨੂੰ ਕਹਿ ਦਿੱਤਾ ਕਿ ਤੁਹਾਡੀ ਇੱਥੇ ਜ਼ਿੰਮੇਵਾਰੀ ਹੈ। ਜਿਵੇਂ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਸਾਬੋ ਕੀ ਤਲਵੰਡੀ ਦੀ ਧਰਤੀ ਉੱਤੇ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਜੀ ਡਿਊਟੀ ਲਾ ਕੇ ਤੁਰਨ ਲੱਗੇ ਨੇ ਦੱਖਣ ਦੇਸ਼ ਨੂੰ ਦੁਨੀਆ ਦੇ ਸੁਧਾਰ ਕਰਨ ਵਾਸਤੇ, ਉਸ ਵੇਲੇ ਤੇ ਲਿਖਿਆ ਹੋਇਆ ਛੰਦ ਤੁਹਾਡੀ ਸੇਵਾ ਵਿੱਚ ਪੇਸ਼ ਕਰ ਰਹੇ ਨੇ ਵੀਰ ਰਣਜੀਤ ਸਿੰਘ ਰਾਣਾ ਜੋਤੀਸ਼ਾ, ਵੀਰ ਰਿਸ਼ਪਾਲ ਸਿੰਘ ਜੀ ਮੰਡ, ਦਾਸ ਨਰਵੈਲ ਸਿੰਘ ਜੌੜ ਸਿੰਘ ਵਾਲੇ ਦਾ ਜਥਾ। ਕਿਉਂ ਬੇਨਤੀ ਕਰਦਾ, ਸਰਵਣ ਕਰੋ।
ਦਮ ਦਮ ਹੋਏ ਗੁਰੂ ਜੀ ਤਿਆਰ ਜਾ, ਦੱਖਣ ਨੂੰ ਜਾਣਾ ਦੱਸਿਆ ਵਿਚਾਰ ਜਾ, ਦੱਖਣ ਨੂੰ ਜਾਣਾ ਦੱਸਿਆ ਵਿਚਾਰ ਜਾ।
ਆਓ ਸੰਗਤਾਂ ਦੇ ਸਣੇ ਕਰ ਲਈ ਤਿਆਰੀ ਆ, ਦੀਪ ਸਿੰਘ ਤੇਰੀ ਇੱਥੇ ਜ਼ਿੰਮੇਵਾਰੀ ਆ, ਦੀਪ ਸਿੰਘ ਤੇਰੀ ਇੱਥੇ ਜ਼ਿੰਮੇਵਾਰੀ ਆ।
ਉਹ ਦਮ ਦਮ ਹੋਏ ਗੁਰੂ ਜੀ ਤਿਆਰ ਜਾ, ਦੱਖਣ ਨੂੰ ਜਾਣਾ ਦੱਸਿਆ ਵਿਚਾਰ ਜਾ, ਦੱਖਣ ਨੂੰ ਜਾਣਾ ਦੱਸਿਆ ਵਿਚਾਰ ਜਾ।
ਓ ਸੰਗਤਾਂ ਦੇ ਸਣੇ ਕਰ ਲਈ ਤਿਆਰੀ ਆ, ਦੀਪ ਸਿੰਘ ਤੇਰੀ ਇੱਥੇ ਜ਼ਿੰਮੇਵਾਰੀ ਆ, ਦੀਪ ਸਿੰਘ ਤੇਰੀ ਇੱਥੇ ਜ਼ਿੰਮੇਵਾਰੀ ਆ।
ਉਹ ਸਿੱਖਾਂ ਤਾਈਂ ਬਾਣੀ ਸਦਾ ਤੂੰ ਸਿਖਾਉਂਦਾ ਰਹੀਂ, ਲੋੜ ਪੈਣੀ ਉੱਤੇ ਖੰਡਾ ਖੜਕਾਉਂਦਾ ਰਹੀਂ, ਲੋੜ ਪੈਣੀ ਉੱਤੇ ਖੰਡਾ ਖੜਕਾਉਂਦਾ ਰਹੀਂ।
ਓ ਸਿੱਖੀ ਤੈਨੂੰ ਜਿੰਦ ਜਾਨ ਤੋਂ ਪਿਆਰੀ ਆ, ਦੀਪ ਸਿੰਘ ਤੇਰੀ ਇੱਥੇ ਜ਼ਿੰਮੇਵਾਰੀ ਆ, ਦੀਪ ਸਿੰਘ ਤੇਰੀ ਇੱਥੇ ਜ਼ਿੰਮੇਵਾਰੀ ਆ।
ਉਹ ਅਸੀਂ ਤੁਰ ਚੱਲੇ ਹਾਂ ਦੱਖਣ ਦੇਸ਼ ਨੂੰ, ਦਿਲ 'ਚ ਪਿਆਰ ਰੱਖਣਾ ਨਰੇਸ਼ ਨੂੰ, ਦਿਲ 'ਚ ਪਿਆਰ ਰੱਖਣਾ ਨਰੇਸ਼ ਨੂੰ।
ਓ ਬਦਲੇ ਦੀ ਦਿਲ ਚ ਦਲੀਲ ਧਾਰੀ ਆ, ਦੀਪ ਸਿੰਘ ਤੇਰੀ ਇੱਥੇ ਜ਼ਿੰਮੇਵਾਰੀ ਆ, ਦੀਪ ਸਿੰਘ ਤੇਰੀ ਇੱਥੇ ਜ਼ਿੰਮੇਵਾਰੀ ਆ।
ਉਹ ਸਾਡਾ ਕੋਈ ਬਹਾਦਰ ਪੰਜਾਬ ਆਵੇਗਾ, ਸਾਡੇ ਨਾਂ ਤੇ ਤੁਹਾਨੂੰ ਚਿੱਠੀਆਂ ਉਹ ਪਾਵੇਗਾ, ਸਾਡੇ ਨਾਂ ਤੇ ਤੁਹਾਨੂੰ ਚਿੱਠੀਆਂ ਉਹ ਪਾਵੇਗਾ।
ਆ ਸੋਧਣਾ ਵਜ਼ੀਰ ਖਾਨ ਹੰਕਾਰੀਆ, ਦੀਪ ਸਿੰਘ ਤੇਰੀ ਇੱਥੇ ਜ਼ਿੰਮੇਵਾਰੀ ਆ। ਦੀਪ ਸਿੰਘ ਤੇਰੀ ਇੱਥੇ ਜ਼ਿੰਮੇਵਾਰੀ ਆ।
ਉਹ ਮਣੀ ਸਿੰਘ ਜਾਵੇਗਾ ਹਰੀ ਮੰਦਰ, ਸਿੱਖੀ ਪ੍ਰਚਾਰ ਕਰੂ ਮਾਝੇ ਅੰਦਰ, ਸਿੱਖੀ ਪ੍ਰਚਾਰ ਕਰੂ ਮਾਝੇ ਅੰਦਰ।
ਆ ਅੰਮ੍ਰਿਤ ਸਾਰਾ ਇਹਦੀ ਲੋੜ ਭਾਰੀ ਆ, ਦੀਪ ਸਿੰਘ ਤੇਰੀ ਇੱਥੇ ਜ਼ਿੰਮੇਵਾਰੀ ਆ। ਦੀਪ ਸਿੰਘ ਤੇਰੀ ਇੱਥੇ ਜ਼ਿੰਮੇਵਾਰੀ ਆ।
ਉਹ ਦਮ ਦਮ ਸਾਹਿਬ ਕਾਂਛੀ ਵਦਵਾਨਾਂ ਦੀ, ਤਾਈਓ ਇੱਥੇ ਲੋੜ ਬੰਦਿਆਂ ਮਹਾਨਾਂ ਦੀ, ਤਾਈਓ ਇੱਥੇ ਲੋੜ ਬੰਦਿਆਂ ਮਹਾਨਾਂ ਦੀ।
ਓ ਤੇਰੇ ਜਿਹਾ ਹੋਰ ਕੋਈ ਨਾ ਲਖਾਰੀਆ, ਦੀਪ ਸਿੰਘ ਤੇਰੀ ਇੱਥੇ ਜ਼ਿੰਮੇਵਾਰੀ ਆ। ਦੀਪ ਸਿੰਘ ਤੇਰੀ ਇੱਥੇ ਜ਼ਿੰਮੇਵਾਰੀ ਆ।
ਉਹ ਸਮਾਂ ਆਉਣ ਉੱਤੇ ਸ਼ਹੀਦ ਹੋਵੇਗਾ, ਮੌਤ ਕੋਲੋਂ ਵੀ ਨਾ ਡੱਕਿਆ ਖਲੋਵੇਗਾ, ਮੌਤ ਕੋਲੋਂ ਵੀ ਨਾ ਡੱਕਿਆ ਖਲੋਵੇਗਾ।
ਓ ਜਾਵਾ ਜਰਨੈਲਾ ਤੈਥੋਂ ਬਲਹਾਰੀਆ, ਦੀਪ ਸਿੰਘ ਤੇਰੀ ਇੱਥੇ ਜ਼ਿੰਮੇਵਾਰੀ ਆ। ਦੀਪ ਸਿੰਘ ਤੇਰੀ ਇੱਥੇ ਜ਼ਿੰਮੇਵਾਰੀ ਆ।
ਦੀਪ ਸਿੰਘ ਇੱਥੇ
ਸਾਰੀ ਸੰਗਤ ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਾਡੇ ਬਹੁਤ ਹੀ ਸਤਿਕਾਰਯੋਗ ਸਾਊਂਡ ਵਾਲੇ ਬਾਬਾ ਜੀ, ਬਾਬਾ ਸਾਊਂਡ ਵਾਲੇ ਭਾਈ ਸੁਰਿੰਦਰ ਸਿੰਘ ਜੀ, ਉਹਨਾਂ ਵੱਲੋਂ ਬਹੁਤ ਸਾਰਾ ਸਤਿਕਾਰ ਜਥੇ ਦੇ ਪਿਆਰ ਵਿੱਚ ਭੇਜਿਆ ਗਿਆ ਹੈ ਤੇ ਬਹੁਤ ਵਧੀਆ ਸਾਊਂਡ, ਜਿਵੇਂ ਮੇਰੇ ਤੋਂ ਪਹਿਲਾਂ ਸੈਕਟਰੀ ਸਾਹਿਬ ਵੀ ਆਪ ਜੀ ਦੀ ਸੇਵਾ ਵਿੱਚ ਬਿਆਨ ਕਰ ਰਹੇ ਸੀ, ਨਹੀਂ ਤੇ ਓਪਨ ਥਾਂ ਉੱਤੇ ਸਾਊਂਡ ਚਲਾਉਣਾ ਬਹੁਤ ਸੌਖਾ ਹੁੰਦਾ ਹੈ, ਤੇ ਜਦੋਂ ਕਿਤੇ ਹਾਲ ਬਣਿਆ ਹੋਵੇ, ਦੀਵਾਨ ਹਾਲ ਬਣਿਆ ਹੋਵੇ, ਉਦੋਂ ਬਹੁਤੇ ਵੀਰਾਂ ਤੋਂ ਜਿਹੜੀ ਆਵਾਜ਼ ਹੈ ਉਹ ਹੀ ਸੈੱਟ ਨਹੀਂ ਹੁੰਦੀ, ਗੂੰਜਣੋਂ ਨਹੀਂ ਹਟਦਾ। ਪਰ ਮੈਨੂੰ ਇਵੇਂ ਮਹਿਸੂਸ ਹੋ ਰਿਹਾ ਕਿ ਜਿਵੇਂ ਸਾਡਾ ਕੱਲਾ ਕੱਲਾ ਬੋਲ ਜਿਹੜਾ ਹੈ ਉਹ ਤੁਹਾਡੀ ਸਮਝ ਵਿੱਚ ਪੈਂਦਾ ਹੋਵੇਗਾ। ਉਹ ਇਸ ਸਾਊਂਡ ਵਾਲੇ ਵੀਰ ਸਦਕਾ ਹੈ। ਗੁਰੂ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ, ਚੜ੍ਹਦੀ ਕਲਾ ਕਰਨ। ਹੋਰ ਵੀ ਗੁਰੂ ਕੀਆਂ ਸਿੱਖ ਸੰਗਤਾਂ ਵੱਲੋਂ, ਭੈਣਾਂ ਮਾਤਾਵਾਂ ਵੱਲੋਂ ਇਤਿਹਾਸ ਭੇਟ ਬਹੁਤ ਸਾਰੀ ਮਾਇਆ ਜਥੇ ਦੇ ਪਿਆਰ ਵਿੱਚ ਭੇਜੀ ਜਾ ਰਹੀ ਹੈ। ਸਾਰਿਆਂ ਦੇ ਨਾਮ ਹੈ ਤੇ ਨਹੀਂ, ਪਰ ਮੇਰੇ ਗੁਰੂ ਬਾਬਾ ਜੀ ਜ਼ਰੂਰ ਜਾਣਦੇ ਨੇ। ਮੈਂ ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ। ਬਾਬਾ ਦੀਪ ਸਿੰਘ ਸਾਹਿਬ ਨੂੰ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਜੀ ਨੇ ਕਹਿ ਦਿੱਤਾ, ਦੀਪ ਸਿੰਘਾ ਤੇਰੀ ਹੁਣ ਇੱਥੇ ਜ਼ਿੰਮੇਵਾਰੀ ਹੈ, ਤੇ ਭਾਈ ਮਨੀ ਸਿੰਘ ਭਾਈ ਮਨੀ ਸਿੰਘ ਜਾਵੇਗਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ, ਉੱਥੇ ਜਾ ਕੇ ਸਿੱਖੀ ਦਾ ਪ੍ਰਚਾਰ ਕਰੇਗਾ। ਕਹਿੰਦੇ ਜਦੋਂ ਬਾਬਾ ਦੀਪ ਸਿੰਘ ਸਾਹਿਬ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਫੇਰ ਮੈਨੂੰ ਇਸੇ ਹੀ ਸਾਬੋ ਕੀ ਤਲਵੰਡੀ ਉੱਤੇ ਛੱਡ ਕੇ ਡਿਊਟੀ ਲਾ ਕੇ ਅੱਗੇ ਚਲੇ ਚਲੇ ਨੇ, ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਸਨਮੁਖ ਬਾਬਾ ਦੀਪ ਸਿੰਘ ਸਾਹਿਬ ਹੱਥ ਜੋੜ ਕੇ ਸਾਵਧਾਨ ਹੋ ਕੇ ਖੜੇ ਹੋ ਗਏ। ਕਹਿਣ ਲੱਗੇ, ਮਹਾਰਾਜ ਅੱਗੇ ਵੀ ਮੇਰੇ ਸੇਵਾ ਕਰਮਾਂ ਵਿੱਚ ਤੁਹਾਡੇ ਨਾਲ ਰਹਿ ਕੇ ਗੁਰੂ ਨਾਨਕ ਦੇ ਘਰ ਦੀ ਸੇਵਾ ਨਹੀਂ ਸੀ, ਤੇ ਅੱਗੇ ਵੀ ਮੈਂ ਤੁਹਾਡੇ ਤੋਂ ਵੱਖਰਾ ਰਿਹਾ ਹਾਂ, ਹੁਣ ਕਿਰਪਾ ਕਰੋ ਮੈਨੂੰ ਆਪਣੇ ਨਾਲ ਲੈ ਕੇ ਚੱਲੋ। ਤੇ ਜਿਵੇਂ ਮੇਰੇ ਸਿੱਖ ਭਰਾ ਸ਼ਹਾਦਤ ਦਾ ਜਾਮ ਪੀ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੀ ਗੋਦ ਦੇ ਸ਼ਿੰਗਾਰ ਬਣੇ ਨੇ, ਦਾਸਰਾ ਵੀ ਉਸ ਸੇਵਾ ਵਿੱਚ ਹਾਜ਼ਰੀ ਭਰ ਸਕੇ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਦੀਪ ਸਿੰਘਾ ਕੋਈ ਗੱਲ ਨਹੀਂ, ਸਮਾਂ ਆਵੇਗਾ, ਆਉਣ ਵਾਲੇ ਸਮੇਂ ਵਿੱਚ ਦੁਨੀਆ ਦੇ ਸ਼ਹੀਦਾਂ ਨਾਲੋਂ ਵੱਖਰੀ ਤੇਰੀ ਸ਼ਹਾਦਤ ਹੋਵੇਗੀ। ਮੌਤ ਤੈਨੂੰ ਰੋਕ ਰੋਕ ਕੇ ਰਸਤਾ ਅੱਗੇ ਹੋਵੇਗੀ, ਪਰ ਤੂੰ ਉਹਦੇ ਕੋਲੋਂ ਰੋਕਿਆ ਨਹੀਂ ਜਾਵੇਂਗਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਹਿੰਦੇ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਜਦੋਂ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਜੀ ਨੇ ਹੁਕਮ ਲਾ ਦਿੱਤਾ, ਸੰਦੇਸ਼ ਦੇ ਦਿੱਤਾ, ਸੱਤ ਬਚਨੀ ਸਿੱਖ ਨੇ ਸੱਤ ਬਚਨ ਕਹਿ ਕੇ ਉੱਥੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਬਾਬਾ ਦੀਪ ਸਿੰਘ ਸਾਹਿਬ ਨਾਲੇ ਤੇ ਇਲਾਕੇ ਵਿੱਚ ਸਿੱਖੀ ਦਾ ਪ੍ਰਚਾਰ ਕਰਦਾ ਹੈ, ਗੁਰੂ ਨਾਨਕ ਦੀ ਰੱਬੀ ਬਾਣੀ, ਤੁਰਕੀ ਬਾਣੀ, ਅਕਾਲੀ ਬਾਣੀ ਉਸ ਇਲਾਕੇ ਵਿੱਚ ਪ੍ਰਚਾਰ ਕੇ ਸਿੱਖ ਸੰਗਤਾਂ ਨੂੰ ਸਰਵਣ ਕਰਵਾਉਂਦੇ ਨੇ, ਤੇ ਨਾਲ ਨਾਲ ਵੱਡੀਆਂ ਜ਼ਿੰਮੇਵਾਰੀਆਂ, ਵੱਡੀਆਂ ਸੇਵਾਵਾਂ ਉੱਥੋਂ ਦੀਆਂ ਨਿਭਾ ਰਹੇ ਨੇ। ਕਹਿੰਦੇ ਇਸੇ ਹੀ ਸਾਬੋ ਕੀ ਤਲਵੰਡੀ ਤੋਂ ਸੱਤ ਮੀਲ ਦੀ ਦੂਰੀ ਉੱਤੇ ਇੱਕ ਪੱਕੀ ਗੜੀ ਬਣੀ ਹੋਈ ਹੈ। ਪੱਕੀ ਗੜੀ ਇਸ ਕਰਕੇ ਹੈ ਕਿ ਉੱਥੋਂ ਦਾ ਚੌਧਰੀ ਹੈ ਜਿਹਦਾ ਨਾਂ ਇਤਿਹਾਸਕਾਰਾਂ ਨੇ, ਵਿਦਵਾਨਾਂ ਨੇ ਗਫਾਰੂ ਖਾਂ ਲਿਖਿਆ ਹੈ, ਜਿਹੜਾ ਵਜੀਦ ਖਾਂ ਹੈ ਸੂਬਾ ਸਰਹੰਦ ਵਾਲਾ, ਉਹਦਾ ਉਹ ਸਕਾ ਸਾਲਾ ਹੈ, ਤੇ ਇਲਾਕੇ ਵਿੱਚ ਪੂਰੀ ਟੌਰ ਹੈ, ਚੌਧਰ ਹੈ। ਕਹਿੰਦੇ ਉਹਨੇ ਆਪਣੇ ਪਿੰਡ ਦਾ ਕੋਟ ਵਲ ਕੇ ਸਾਰੇ ਬੰਨਿਆਂ ਤੋਂ ਉਹਨੂੰ ਪੱਕਿਆਂ ਕਰਕੇ ਉਹਦੇ ਚਾਰ ਦਰਵਾਜ਼ੇ ਲਾਏ ਹੋਏ ਨੇ, ਤਾਂ ਉਹਦਾ ਨਾਂ ਪੱਕੀ ਗੜੀ ਪਿਆ ਹੋਇਆ ਹੈ। ਤੇ ਉਸ ਪੱਕੀ ਗੜੀ ਦੇ ਰਹਿਣ ਵਾਲਾ ਗਫਾਰੂ ਖਾਂ ਜਿਹੜਾ ਹੈ, ਨਾਲ ਉਹਨੇ ਆਪਣੇ ਇਲਾਕੇ ਵਿੱਚ ਡੰਕੇ ਦੀ ਚੋਟ ਉੱਤੇ ਕਿਹਾ ਹੋਇਆ ਹੈ ਕਿ ਜੇ ਕਿਸੇ ਵੀ ਹਿੰਦੂ ਭਾਈਚਾਰੇ ਦੇ ਬੰਦੇ ਨੇ ਆਪਣੀ ਧੀ ਦਾ ਵਿਆਹ ਕਰਨਾ ਹੋਵੇ, ਉਹ ਮੇਰੇ ਤੋਂ ਇਜਾਜ਼ਤ ਲੈ ਕੇ ਕਰੇ, ਮੇਰੀ ਮਨਜ਼ੂਰੀ ਤੋਂ ਬਗੈਰ ਕਿਸੇ ਧੀ ਦੀ ਸ਼ਾਦੀ ਨਹੀਂ ਹੋ ਸਕਦੀ। ਬਹੁਤ ਜ਼ਿਆਦਾ ਅਤਿਆਚਾਰ ਉਹ ਇਲਾਕੇ ਵਿੱਚ ਕਰਦਾ ਹੈ, ਜ਼ੁਲਮ ਢਾਉਂਦਾ ਹੈ ਤੇ ਕਹਿੰਦੇ ਲੋਕ ਉਹਦੇ ਤੋਂ ਤਰਾਸ ਤਰਾਸ ਕਰਦੇ ਨੇ। ਕਹਿੰਦੇ ਉਸੇ ਹੀ ਪਿੰਡ ਦਾ, ਪੱਕੇ ਪਿੰਡ ਦਾ, ਪੱਕੀ ਗੜੀ ਵਾਲੇ ਪਿੰਡ ਦਾ ਹੀ ਇੱਕ ਪੰਡਤ ਹੈ ਜਿਹਦਾ ਨਾਂ ਇਤਿਹਾਸ ਵਿੱਚ ਪੰਡਤ ਹਰੀਦਾਸ ਕਰਕੇ ਆਉਂਦਾ ਹੈ। ਕਹਿੰਦੇ ਉਸ ਹਰੀਦਾਸ ਦੇ ਘਰ ਵਿੱਚ ਧੀ ਮੁਟਿਆਰ ਹੈ, ਮਨ ਵਿੱਚ ਵਿਚਾਰ ਹੈ ਕਿ ਧੀ ਦਾ ਵਿਆਹ ਕਰਕੇ ਆਪਣੇ ਸਿਰ ਉੱਤੋਂ ਭਾਰ ਹੌਲਾ ਕੀਤਾ ਜਾਵੇ।